ਤੁਸੀਂ ਜੁੜੇ ਹੋ Sadiq Live khabarnama ਨਾਲ। ਅੱਜ ਸਾਡੇ ਦਫ਼ਤਰ ਵਿਖੇ ਅ, ਗਮਦੂਰ ਸਿੰਘ ਸੰਗਰਾ ਹੋਰ ਕਿਸਾਨ ਏਕਤਾ ਸਿੱਧੂਪੁਰ ਪਹੁੰਚੇ ਨੇ ਤੇ ਕਰਦੇ ਇਹਨਾਂ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਕੱਲ ਕੀ ਤੁਹਾਡਾ ਜਥੇਬੰਦੀ ਦਾ ਕੀ ਢਾਂਚਾ?
ਕੱਲ੍ਹ ਨੂੰ ਸਾਡਾ ਤਿੰਨ ਫਰਵਰੀ ਦਿਨ ਮੰਗਲਵਾਰ ਨੂੰ ਪੰਜਾਬ ਦੇ ਕਨਵੀਨਰ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੇ ਸਰਦਾਰ ਦਲਵੀਰ ਸਿੰਘ ਸਿੱਧੂਪੁਰ ਸਾਦਿਕ ਦਾਣਾ ਮੰਡੀ ਵਿਖੇ ਬਾਰਾਂ ਵਜੇ ਇਸ ਟਾਈਮ ਨਾਲ ਪਹੁੰਚ ਰਹੇ ਜੀ। ਉੱਥੇ ਆ ਕੇ ਲੋਕਾਂ ਨਾਲ ਸੰਬੋਧਿਤ ਹੋਣਗੇ। ਉਹ ਇਕੱਠ ਵੱਡਾ ਕਰ ਰਹੇ ਅਸੀਂ ਤਾਂ ਕਿ ਅਸੀਂ ਨਵੀਂ ਜਥੇਬੰਦੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਉਹ ਉਹਦਾ ਆਗਾਜ਼ ਕਰ ਸਕੀਏ। ਕੱਲ੍ਹ ਨੂੰ ਫਰੀਦਕੋਟ ਦੇ ਵਿੱਚ ਤਕਰੀਬਨ ਲਗਭਗ ਪੰਦਰਵਾਂ ਜ਼ਿਲ੍ਹਾ ਹੋਊਗਾ ਭਾਰਤੀ ਕਿਸਾਨ ਯੂਨੀਅਨ ਇੱਕ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ, ਜਿਹਦੇ ਕਨਵੀਨਰ ਸਰਦਾਰ ਦਲਵੀਰ ਸਿੰਘ ਆਪਣੀ ਟੀਮ ਨਾਲ ਪਹੁੰਚ ਰਹੇ ਬਾਰਾਂ ਵਜੇ ਟਾਈਮ ਨਾਲ।
ਅੱਛਾ, ਤੇ ਤੁਸੀਂ ਕੋਈ ਸਰਕਾਰ ਵੱਲ ਦੇ ਵਿਰੁੱਧ ਵੀ ਕੋਈ ਪ੍ਰੋਟੈਸਟ ਕਰ ਰਹੇ ਹੋ ਕੱਲ?
ਨਹੀਂ, ਕੱਲ੍ਹ ਨੂੰ ਕੋਈ ਸਰਕਾਰ ਦੇ ਵਿਰੁੱਧ ਨਹੀਂ, ਸਾਡਾ ਕੋਈ ਪ੍ਰੋਬਲਮ ਨਹੀਂ। ਅਸੀਂ ਤਾਂ ਕੱਲ੍ਹ ਨੂੰ ਸਿਰਫ ਅਜੇ ਜਥੇਬੰਦੀ ਦਾ ਆਗਾਜ਼ ਕਰ ਰਹੇ ਹਾਂ ਜੀ।
ਅੱਛਾ, ਤੇ ਤੁਸੀਂ ਪਿੰਡਾਂ ਦੇ ਲੋਕਾਂ ਨੂੰ ਕੀ ਮੈਸੇਜ ਲੈਣਾ ਚਾਹੁੰਦੇ ਹੋ?
ਪਿੰਡਾਂ ਲੋਕਾਂ ਨੂੰ ਮੈਸੇਜ ਲਾਉਣਾ ਚਾਹੁੰਦੇ ਕਿ ਕਿਸਾਨ ਜਥੇਬੰਦੀਆਂ ਬਹੁਤ ਬਣ ਚੁੱਕੀਆਂ ਤੇ ਬਣ ਰਹੀਆਂ, ਪਰ ਕੁਝ ਜਥੇਬੰਦੀਆਂ ਇਹੋ ਜਿਹੀਆਂ ਜਿਹੜੀਆਂ ਕਿਸਾਨੀ ਨੂੰ ਗੁੰਮਰਾਹ ਕਰਕੇ ਤੇ ਟੇਢੇ ਵਿੰਗੇ ਢੰਗ ਨਾਲ ਆਪਦੀਆਂ ਤਿਜੋਰੀਆਂ ਭਰ ਰਹੀਆਂ। ਅਸੀਂ ਉਹਨਾਂ ਤੋਂ ਸੁਚੇਤ ਕਰਨਾ ਚਾਹੁੰਦੇ ਲੋਕਾਂ ਨੂੰ।
ਅੱਛਾ, ਨਹੀਂ ਤੁਸੀਂ ਸਾਰੀਆਂ ਜਿੰਨੀਆਂ ਜਥੇਬੰਦੀਆਂ, ਜੇ ਤੁਸੀਂ ਸਾਰੇ ਇੱਕ ਮੰਚ ਤੇ ਇਕੱਠੇ ਹੋ ਤੇ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਸਰਕਾਰ ਵੀ ਢੇਗ ਸਕਦੇ ਹੋ ਆਉਣ ਵਾਲੇ ਟਾਈਮ 'ਚ?
ਕੋਈ ਵੱਡੀ ਗੱਲ ਨਹੀਂ, ਪਰ ਈਗੋ ਕਾਰਨ ਤੇ ਚੌਧਰ ਕਾਰਨ ਇਹ ਅ, ਅਸੰਭਵ ਹੈ, ਕਿਉਂਕਿ ਪਹਿਲਾਂ ਤੁਸੀਂ ਦੇਖਿਆ ਹੋਣਾ ਪਿਛਲੇ ਸੰਘਰਸ਼ ਦੇ ਵਿੱਚ ਅਸੀਂ ਦਿੱਲੀ ਸੰਘਰਸ਼ ਲੜਿਆ ਪੰਜਾਬ ਦੀ ਕਿਸਾਨੀ ਨੇ, ਭਾਰਤੀ ਕਿਸਾਨੀ ਨੇ ਜਾਂ ਬਾਹਰ ਆਮ ਆਵਾਮ ਨੇ, ਉਹਦੇ 'ਚ ਏਕਤਾ ਹੋਣ ਕਾਰਨ ਹੀ ਅਸੀਂ ਉਹ ਸੰਘਰਸ਼ ਨੂੰ ਜਿੱਤ ਪਾਇਆ।
ਅੱਛਾ, ਇਹ ਤੁਹਾਨੂੰ ਲੱਗਦਾ ਵੀ ਜਥੇਬੰਦੀਆਂ ਦੇ ਵਿੱਚ ਅ, ਵੱਡੀਆਂ ਕਮੀਆਂ ਹੈ, ਕਿਉਂਕਿ ਉਹ ਲੀਡਰੀ ਲੀਡਰਸ਼ਿਪ ਤੇ ਪੈਸੇ ਖਾਤਰ ਇਹ ਸਾਰਾ ਕੁਝ ਇਹ ਪੰਜਾਬ ਦਾ ਨੁਕਸਾਨ, ਕਿਸਾਨੀ ਦਾ ਨੁਕਸਾਨ ਕਰ ਰਹੇ ਆ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮੈਂ ਇਹ ਕਹਿਣਾ ਚਾਹੂੰਗਾ ਕਿ ਸਾਡੀ ਤਾਂ ਅਜੇ ਤੱਕ ਸ਼ੁ- ਸ਼ੁਰੂਆਤ ਜਥੇਬੰਦੀ ਦੀ ਤੇ ਪਰ ਜਿਹੜੀਆਂ ਜਥੇਬੰਦੀਆਂ ਪੁਰਾਣੀਆਂ ਕੰਮ ਕਰਦੀਆਂ ਜਾਂ ਅਸੀਂ ਜਿਹਨੇ ਕੰਮ ਕਰਦੇ ਸੀ, ਉਹਦੇ ਵਿੱਚੋਂ ਵੱਡੀ ਗਿਣਤੀ ਸਾਨੂੰ ਸਾਹਮਣੇ ਦੇਖਣ 'ਚ ਇਹੀ ਆਇਆ ਕਿ ਲੋਕ ਆਪਣੀ ਚੌਧਰ ਦੀ ਖਾਤਰ ਹੀ ਕਿਸਾਨੀ ਦਾ ਮਤਲਬ ਨੁਕਸਾਨ ਹੋ ਰਿਹਾ ਤੇ ਕਿਸਾਨੀ ਨੂੰ ਆਪੋ ਆਪਣੇ ਥੋੜ੍ਹੇ ਥੋੜ੍ਹੇ ਗਰੁੱਪਾਂ 'ਚ ਵੰਡਿਆ ਹੋਇਆ।
ਅੱਛਾ, ਤੁਸੀਂ ਡੱਲੇਵਾਲ ਜਿਹੜਾ ਸਿੱਧੂਪੁਰ ਆ ਉਹਦੇ ਵਿੱਚ ਰਹੇ ਆ ਤੇ ਉਹਦੇ ਵਿੱਚ ਤੁਹਾਡਾ ਕੋਈ ਤਜਰਬਾ ਸਾਂਝਾ ਕਰੋ ਵੀ ਉਹਦੇ ਵਿੱਚ ਕੋਈ ਚੰਗਾ ਵੀ ਹੋਇਆ।
ਮੈਂ ਉਹਦੇ 'ਚ ਫਰੀਦਕੋਟ ਦੇ ਵਿੱਚ ਸ਼ੁਰੂਆਤ ਸਾਡੇ ਕੋਲ ਹੋਈ ਸੀਗੀ। ਅਸੀਂ ਉਹਦੇ ਵਿੱਚ ਕੁਝ ਮੈਂਬਰ ਸੀ ਜਿਹੜੇ ਫਰੀਦਕੋਟ ਦੇ ਸਾਦਿਕ ਬਲਾਕ ਦੇ ਪਿੰਡਾਂ ਦੇ, ਜੇ ਮੈਂ ਸੀ ਜਾਂ ਹੋਰ ਮੇਰੇ ਨਾਲ ਸਾਥੀ ਸੀਗੇ। ਜਦੋਂ ਅਸੀਂ ਦੋ ਹਜ਼ਾਰ ਦੇ ਲਗਭਗ ਜਾਂ ਦੋ ਹਜ਼ਾਰ ਇੱਕ ਜਾਂ ਦੋ ਦੇ ਵਿੱਚ ਅਸੀਂ ਸ਼ੁਰੂਆਤ ਕੀਤੀ ਹੈ, ਉਦੋਂ ਅਸੀਂ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਦੇ ਕੇ ਲੋਕਾਂ ਨੂੰ ਸੁਚੇਤ ਕੀਤਾ। ਉਸ ਮੌਕੇ 'ਤੇ ਕਿਸਾਨ ਜਥੇਬੰਦੀਆਂ ਬਹੁਤ ਥੋੜ੍ਹੀਆਂ ਸੀ, ਪਰ ਦੋ ਹਜ਼ਾਰ ਤਿੰਨ 'ਚ ਜਦੋਂ ਜ਼ਿਲ੍ਹੇ ਦੀ ਟੀਮ ਬਣ ਗਈ, ਉਸ ਤੋਂ ਬਾਅਦ ਤਿੰਨ ਸਾਲ ਅਸੀਂ ਦੋ ਹਜ਼ਾਰ ਛੇ ਤੱਕ ਅਸੀਂ ਇਕੱਠੇ ਰਹੇ। ਦੋ ਹਜ਼ਾਰ ਛੇ ਦੇ ਵਿੱਚ ਆ ਕੇ ਸਾਡੇ ਇਹੀ ਕਾਰਨ ਬਣਿਆ ਕਿ ਜਿਹੜਾ ਅਸੀਂ ਫੰਡ ਇਕੱਠਾ ਕੀਤਾ, ਉਹ ਫੰਡ ਦੀ ਉਸ ਮੌਕੇ ਦੇ ਜਿਹੜੇ ਅੱਜ ਪੰਜਾਬ ਦੇ ਆਗੂ ਬਣੇ ਬੈਠੇ, ਉਹਨਾਂ ਨੇ ਦੁਰਵਰਤੋਂ ਕੀਤੀ ਤੇ ਲੋਕਾਂ ਦੇ ਪੈਸੇ ਨੂੰ ਮਿਸਯੂਜ਼ ਕੀਤਾ।
ਇਹ ਸਨ ਅ, ਗਮਦੂਰ ਸਿੰਘ ਸੰਗਰਾ ਹੋਰ ਤੇ ਤੁਸੀਂ ਜੁੜੇ ਰਹੋ Sadiq Live khabarnama ਨਾਲ।